ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਗੱਗੋਬੂਏ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਮੂਸੇ, ਸ਼ਿਸ਼ਰੇਵਾਲ ਪਿੰਡ ਬਿਲਕੁਲ ਲਾਗੇ ਆ। ਸੁਰ ਸਿੰਘ ਪਿੰਡ ਵੱਡਾ ਇੱਥੋਂ ਥੋੜੀ ਦੂਰੀ ਤੇ, ਕੋਈ ਛੇ ਸੱਤ ਕਿਲੋਮੀਟਰ ਦੀ। ਸੋ ਜਿਹੜੀ ਸੜਕ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਝਬਾਲ ਵੀ ਇੱਥੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਅੱਗੇ ਰਹਿ ਜਾਂਦਾ। ਹੀਰੇ ਵੀਰ ਦੇ ਕੋਲ ਆਏ ਆ, ਠੀਕ ਆ ਜੀ। ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਪੰਜ ਕੁ ਨਗ ਵਿਖਾਉਣੇ ਆ। ਅੱਜ ਤੋਂ ਤਕਰੀਬਨ ਪੰਜ ਚਾਰ ਦਿਨ ਪਹਿਲਾਂ ਇੱਕ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ ਇਸ ਫਾਰਮ ਤੋਂ, ਉਹਦੇ ਵਿੱਚ ਵੀ ਤੁਹਾਨੂੰ ਪੰਜ ਕੁ ਨਗ ਵਿਖਾਏ ਸੀਗੇ। ਮਾਲ ਤਕਰੀਬਨ ਉਹ ਸੇਲ ਹੋ ਗਿਆ ਸੀਗਾ। ਅੱਜ ਐਨੀਮਲ ਜਿੰਨੇ ਵੀ ਦਿਖਾਉਣੇ ਆ ਸਾਰੇ ਨਵੇਂ ਨਕੋਰ ਪਸ਼ੂ ਆ, ਸੋਏ ਸੁਬਾਏ ਪਸ਼ੂ ਆ। ਇੱਕੋ ਇੱਕ ਵੈੜ ਜਿਹੜੀ ਆ ਗੱਬਣ ਤੁਹਾਨੂੰ ਦਿਖਾਵਾਂਗੇ। ਸੋ ਚੰਗੇ ਦੁੱਧ ਵਾਲੀ ਵੈੜ ਆ, ਬਾਕੀ ਬਣੀ ਥਣੀ ਚੰਗੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਗਿਆਰਾਂ ਫਰਵਰੀ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਦੋ ਵਜੇ ਦਾ ਟਾਈਮ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਹੁੰਦੇ ਆ, ਵਪਾਰੀ ਭਰਾ ਇਸੇ ਤਰ੍ਹਾਂ ਮਾਲ ਅੱਗੋਂ ਲੈ ਕੇ ਆਉਂਦੇ ਆ ਤੇ ਲਿਆ ਕੇ ਸੇਲ ਕਰਦੇ ਆ। ਮੇਰੇ ਭਰਾ ਜਿਹਨੂੰ ਜਿਹੜਾ ਨਗ ਪਸੰਦ ਆ ਜਾਊਗਾ, ਜਿੰਨਾ ਦੁੱਧ ਦੱਸਿਆ ਜਾਊਗਾ, ਇੱਥੇ ਆਣ ਕੇ ਆਪਣੀ ਦੋ ਟਾਈਮ ਚਾਹੇ ਕੋਈ ਤਿੰਨ ਟਾਈਮ ਤਸੱਲੀ ਕਰ ਲਿਓ, ਠੀਕ ਆ ਜੀ। ਸਭ ਤੋਂ ਪਹਿਲਾਂ ਹੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਹੀਰੇ ਕਾਇਮ ਹੈ?
ਵਧੀਆ ਵਧੀਆ, ਕਿਰਪਾ ਜੀ ਭਾਜੀ।
ਹੀਰੇ ਉਦੋਂ ਪੰਜ ਚਾਰ ਨਗ ਆਪਾਂ ਵਿਖਾਏ ਸੀ, ਪੰਜ ਚਾਰ ਕੁ ਦਿਨ ਦਾ ਸਮਾਂ ਹੋਇਆ ਸਾਰਾ ਅਜੇ।
ਹਾਂ, ਹੋ ਗਏ ਪੰਜ ਕੁ ਦਿਨ ਹੋ ਗਏ ਭਾਜੀ।
ਠੀਕ ਆ।
ਹਾਂਜੀ ਹਾਂਜੀ
ਹੀਰੇ ਉਦੋਂ ਵੀ ਪੰਜ ਬਹਿਣਾ ਸੀ ਤਕਰੀਬਨ, ਮਾਲ ਵਿਕ ਬੁਕ ਹੀ ਗਿਆ ਤਕਰੀਬਨ ਹਨਾ ਛੇ ਫਰਵਰੀ ਨੂੰ।
ਹਾਂਜੀ, ਛੇ ਤਰੀਕ ਨੂੰ ਵੀਡੀਓ ਪਾਈ ਆਪਾਂ। ਹਾਂਜੀ ਹਾਂਜੀ, ਵੇਖ ਗਿਆ ਮਾਲ ਸਾਰੇ।
ਤੇ ਅੱਜ ਹਾਂਜੀ, ਅੱਜ ਹੀਰੇ ਵਹਿੜਾਂ ਜਿਹੜੀਆਂ ਆਪਣੇ ਕੋਲ ਆ, ਤਕਰੀਬਨ ਮਾਲ ਸੋਇਆ ਸਵਾਇਆ ਹੀ ਆ,
ਹਾਂ, ਚਾਰ ਸੂਈਆਂ ਤੇ ਇੱਕ ਗੱਭਣ ਹੈ ਵੈੜ। ਹਾਂ, ਅਠਾਈ ਤੀਹ ਕਿਲੋ ਵਾਲੀ ਗੱਭਣ ਹੈ ਵੈੜ ਐਂਡ ਤੇ
ਇੱਕ ਗੱਭਣ ਆ ਵੀ ਇਹ ਬਣ ਬਣ ਕਰਮ ਵਾਲੀਆਂ ਤੇ ਕਮਲੀ ਹੋਈ ਜਾਂਦੀ ਹਨਾ।
ਕਮਲੀ ਹੋਈ ਆ ਤੇ
ਲੇਵੇ ਆਰਡਰ ਦੀ ਥੋੜਾ ਜਿਹਾ ਇੱਧਰਲੇ ਪੁੱਤ ਮਾੜਾ ਜਿਹਾ ਜਸ਼ਨ ਮਾਰ ਕੇ ਕੈਮਰਾ ਕਰਾਈ ਮਾੜਾ ਤਸੱਲੀ ਵੀਰਾਂ ਨੂੰ। ਐਂਡ ਦੇ ਵਿੱਚ ਆਪਾਂ ਸਾਰੇ ਭਰਾਵਾਂ ਨੂੰ ਇਹਦੀ ਪੂਰੀ ਡਿਟੇਲ ਸਾਂਝੀ ਕਰ ਦਿਆਂਗੇ।
ਇਧਰ ਕਿਤਰਾ ਬਣੀਆਂ ਪੂਰੀ ਬਣੀ
ਬਾਕੀ ਮੇਰੇ ਭਰਾ ਕਿਸ਼ਤੀ ਲੇਵਾ ਹੀ ਆ, ਠੀਕ ਆ ਜੀ, ਓਨੀ ਗਾਂ ਓਨੀ ਪਛਾਂ।
ਐ ਚੱਡਾ ਓਨੇ ਗਾਂ ਤੋਂ ਨਹੀਂ ਫਸਾਂ ਹੋਈ ਪਈ।
ਬਾਕੀ ਪ੍ਰੋਪਰ ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਬਹੁਤ ਚੰਗੀ ਖਾਸੀ ਸਪੈਸ਼ਲ ਵੈੜ ਭਰਾਵਾਂ ਨੂੰ ਵਿਖਾ ਦੇਣੀ ਆਪਾਂ। ਜਿਹਦੇ ਸ਼ੁਰੂਆਤ ਕਰ ਲਈਏ ਪਹਿਲਾਂ ਅਗਲੀ ਪਹਿਲੇ ਨੰਬਰ ਤੋਂ ਇਧਰੋਂ।
ਹਾਂਜੀ ਹਾਂਜੀ, ਭਾ ਅੱਜ ਪੂਰੇ ਆਪਾਂ ਜਾਇਜ਼ ਰੱਖੇ ਆ,
ਆਹ
ਐ ਜਾਇਜ਼ ਕਿਹਨੂੰ ਕਿਹਾ ਜਾਂਦਾ ਭਾਜੀ।
ਅੱਜ ਜਾਇਜ਼ ਰੱਖੇ ਆ,
ਹਾਂ, ਪੂਰੇ ਜਾਇਜ਼। ਇਧਰ ਭਾਜੀ
ਠੀਕ ਆ। ਲੈ ਵੀ
ਠੰਡੀਆਂ ਕਿਸ ਤਰ੍ਹਾਂ, ਇਸ ਤਰ੍ਹਾਂ ਬਹਿ ਜਾਓ ਭਾਵੇਂ ਥੱਲੇ।
ਆਹ ਸੀਲ ਸਲਾਕਾ।
ਹੂੰ
ਇਹਦੇ ਜਰਸੀ ਆ ਵੈੜ, ਕਿਵੇਂ ਸੂਆ ਸਾਵਾ ਕਿਵੇਂ ਦਾ?
ਦੂਜਾ ਸੂਆ ਭਾਜੀ, ਆਹ ਵੱਛੀ ਦਿੱਤੀ ਨਾ ਕਾਲੀ ਕਾਲੀ ਜਰਸੀ ਵੱਛੀ ਦਿੱਤੀ।
ਦੂਸ- ਦੂਜਾ ਸੂਆ ਆ, ਬੱਚਾ ਜੇ ਮਗਰ। ਲਓ ਜੀ, ਹੈ ਚੌਥਾ ਦਿਨ ਅੱਜ।
ਚੌਥਾ ਦਿਨ ਹੋ ਗਿਆ ਨਾ ਭਾਈ ਸੂਈ ਨੂੰ, ਚੌਥਾ ਦਿਨ ਹੋ ਗਿਆ ਭਾਈ ਸੂਈ ਨੂੰ।
ਲਓ ਜੀ, ਚੌਥਾ ਦਿਨ ਅੱਜ ਜਰਸੀ।
ਹਾਂ, ਚੌਥਾ ਦਿਨ। ਕਦੇ ਪੁੜੇ ਪੁੜੇ ਨਹੀਂ ਪੂਰੇ ਚੱਕੇ, ਚੌਥਾ ਦਿਨ ਹੋ ਗਿਆ।
ਠੀਕ ਆ। ਸੂਬਿਆਂ ਦੇ ਵਿੱਚ ਕਿਵੇਂ ਆ ਹੀਰਿਆ?
ਹਾਂ, ਦੂਜਾ ਲਾ ਲੈ, ਕੋਈ ਤੀਜਾ ਲਾ ਸਕਦਾ।
ਲਓ ਜੀ, ਕੋਈ ਦੂਜਾ ਕੋਈ ਤੀਜਾ ਅੰਗਲੇ, ਠੀਕ ਆ।
ਹਾਂਜੀ, ਇਧਰ ਭਾਜੀ ਇਸ ਤਰ੍ਹਾਂ ਭਾਵੇਂ ਧਾਰਾ ਮਾਰੀ ਜਾਓ, ਇਸ ਤਰ੍ਹਾਂ ਹੀ।
ਹਾਂ ਠੀਕ ਆ।
ਆ ਗਈ ਆ ਗਈ ਤਿੰਨਾਂ ਚ ਤੇ ਬੱਚਾ ਨਹੀਂ ਆਪਾਂ ਲਾਇਆ ਬੱਚਾ।
ਠੀਕ ਆ। ਇਹਦੇ ਥੱਲੇ ਕਿੰਨਾ ਇਸ ਵਕਤ ਦੁੱਧ?
ਇਹਦਾ ਭਾਵੇਂ ਇਦਾਂ ਮਰੀ ਜਾ। ਹਾਂਜੀ, ਇਹ ਗਿਆਰਾਂ ਕਿਲੋ ਬੋਲਾ ਭਾਜੀ ਹੈਗਾ।
ਹੀਰੇ ਦੁੱਧ ਕਿੰਨਾ? ਗਿਆਰਾਂ ਕਿਲੋ।
ਹਾਂ ਹੈਗਾ ਬਾਰਾਂ ਹੈਗਾ ਪਰ ਗਿਆਰਾਂ ਹੈਗਾ।
ਠੀਕ ਆ, ਠੀਕ ਆ।
ਇਧਰ ਉਸੇ ਵਜੇ ਪਿਸ਼ਾਬ ਕਰ ਲਾ ਪਈ।
ਪਸਮ ਆਈ ਆ। ਹੀਰੇ ਖੋਲ ਲਾ, ਨਾਲ ਦੀ ਨਾਲ ਤੋੜ ਕੇ ਦਿਖਾ ਦੇ।
ਹਾਂਜੀ ਹਾਂਜੀ।
ਮਗਰ ਤੇ ਕਿਸਾਨ ਵੀਰੋ ਵੱਛੀ ਆ, ਫੀਮੇਲ ਕਾਫ, ਹਜੇ ਹਫਤੇ ਦੇ ਅੰਦਰ ਅੰਦਰ ਹੀ ਆ, ਕੋਈ ਪੰਜਾਂ ਛੇਆਂ ਕੁ ਦਿਨਾਂ ਦਾ ਤੁਹਾਨੂੰ ਸਮਾਂ ਨੋਟ ਕਰਾ ਦਿੱਤਾ। ਸੋ ਜਿੰਨਾ ਇਹਦੇ ਥੱਲੇ ਇਸ ਵਕਤ ਕੋਈ ਕੱਚਾ ਬੌਲਾ ਜਾਂ ਕੱਚਾ ਦੁੱਧ ਦੱਸਿਆ, ਬਾਕੀ ਲੇਵੇ ਹਵਾਨੇ ਦੀ ਸਾਫ ਸੁਥਰੀ ਆ।
ਦੁੱਧ ਭਾਜੀ ਕੋਈ ਸਾਂਭ ਕਰੇ ਚੌਦਾਂ ਚੋਲੇ ਪੰਦਰਾਂ ਚੋਲੇ ਸਾਂਭ ਦੇ ਸਿਰ ਤੇ ਆ।
ਹਾਂ ਹਾਂ ਆ ਦੁੱਧ ਸੇਵਾ ਦਾ ਹੀ ਰਿਹਾ ਹਨਾ।
ਹਾਂਜੀ ਹਾਂਜੀ। ਸੇਵਾ ਦਾ ਭਾਜੀ ਦੇਣਾ ਸੇਵਾ ਨਾ ਦੁੱਧ ਵਾਲੀ ਉਤਰਾ ਵੈੜ ਨਿੱਗਰ ਆ।
ਹਾਂ ਬਾਕੀ ਜਸ਼ਨ ਪੂਰਾ ਮਾਰ ਕੇ ਥਣ ਤੁਹਾਨੂੰ ਵਿਖਾ ਦੇ, ਨਖੇੜ ਚੈੱਕ ਕਰਾ ਦੇ ਭਰਾਵਾਂ ਨੂੰ।
ਇਧਰ ਕਿਧਰ ਮਰਜੀ ਨਾ।
ਸੋਵਿਆਂ ਦੇ ਵਿੱਚ ਮੇਰਾ ਵੀ ਰੱਬ ਦੀ ਸਮਝ ਵੇਖ ਲਿਆ, ਕੋਈ ਤੀਜਾ ਅੰਗ ਕੇ ਲੈ ਜਾਏ, ਕਿਸੇ ਦੀ ਆਪੋ ਆਪਣੀ ਸਮਝ ਆ।
ਹਾਂਜੀ, ਨਾੜਾ ਕੱਲੀਆਂ ਕੱਲੀਆਂ ਭਾਜੀ ਦੀਦੀ ਇੱਧਰ ਵੇ।
ਮੁੱਠੀ ਮੁੱਠੀ ਵਾਲਾ ਥਣ ਲੱਗਾ, ਨੋਕ ਵਾਲਾ, ਹੀਰਾ ਕਹਿੰਦਾ ਸੂਬਾ ਥਣ ਹੈ ਹੀਰੇ,
ਹਾਂਜੀ ਹਾਂਜੀ। ਕਿੱਦਾਂ ਮਰਜੀ
ਜਿੱਥੇ ਮਰਜ਼ੀ ਡੱਕ ਕੇ ਚੋਣ ਲੱਗ ਪੋ। ਇਹ ਕਰਮ ਵਾਲੀ ਨੇ ਕੀ ਆਖਣਾ।
ਕੋਈ ਚੱਕਰ ਨਹੀਂ ਭਾਜੀ।
ਲੈ ਮੋੜ ਲਿਆ ਵੀਰੇ। ਹੀਰੇ ਬਾਰਾਂ ਕਿ ਤੇਰਾਂ ਦੱਸਿਆ ਜੀ?
ਭਾਜੀ ਨਹੀਂ ਗਿਆਰਾਂ ਗਿਆਰਾਂ ਕਿਲੋ ਬੋਲਾ ਠੰਡਾ ਹੈਗਾ, ਕੋਈ ਗਰੰਟੀ ਤੇ ਮੰਗਾ ਲੂਗਾ, ਆਪਾਂ ਗਰੰਟੀ ਤੇ ਘੱਲ ਦਾਂਗੇ ਗਿਆਰਾਂ ਕਿਲੋ ਆ।
ਗਿਆਰਾਂ, ਹਜੇ ਬੋਲਾ ਹੀ ਆ ਨਾਲੇ ਗਿਆਰਾਂ। ਠੀਕ ਆ ਜੀ। ਲਓ ਵੀ ਗਿਆਰਾਂ ਕਿਲੋ, ਠੀਕ ਆ।
ਹਾਂ ਹੈਗਾ ਬਾਰਾਂ ਹੀ ਆ, ਹੈਗਾ ਬਾਰਾਂ ਕਿਲੋ ਹੀ ਆ ਭਾਜੀ, ਤੇ ਪਰ ਗਿਆਰਾਂ ਹੁਣ ਗਿਆਰਾਂ ਮੰਨੇ ਕੋਈ।
ਹਾਂ ਹਾਂ ਨਾੜੂਆ ਨਾਲ ਹੀ ਆ ਹਨਾ, ਵੱਛੀ ਮਗਰ ਇਹਦੇ।
ਹਾਂਜੀ ਹਾਂਜੀ।
ਲੈ ਹੀਰੇ ਮੋੜਦਾ ਵੀਰੇ, ਲਾਲ ਰੰਗ ਦੇ ਵਿੱਚ ਆ, ਠੀਕ ਆ। ਬਾਕੀ ਥੋੜਾ ਸੂਸਵਾ ਦੇ ਵਿੱਚ ਪਸ਼ੂ ਤਹਿ ਤੂਜੀ ਲਈ ਖੜਾ।
ਸਾਰੇ ਮੰਗ ਕਰਦੇ ਰਹਿੰਦੇ ਜਰਸੀ ਲੈਣੀ ਆ
ਹਾਂ ਆ ਆ ਲੈ
ਤੇ ਜਰਸੀ ਲੈਣੀ ਪਹਾੜਾਂ ਤੇ ਲੈਣੀ ਦੁੱਧ ਵਾਲੀ, ਤੇ ਅੱਜ ਜਰਸੀ ਦੇ ਪਹਾੜੇ ਦੇਣੀ ਆ।
ਆ ਵੀ ਅੱਜ ਫਿਰ ਪੰਜੇ ਘਿਓ ਦੇ ਵਿੱਚ ਕਰਤੀਆਂ ਆਪਣੇ ਭੈਣ ਭਰਾਵਾਂ ਦੀਆਂ।
ਹਾਂਜੀ ਹਾਂਜੀ।
ਠੀਕ ਆ,
ਅੱਜ ਮੁੱਲ ਬਰਾਬਰ ਰੱਖਣੇ ਦੋਵਾਂ ਦੇ ਇਹਨਾਂ ਦੇ।
Very good. ਜਿਹਦੇ ਮੁੱਲ ਦੱਸਦੇ ਤਾਂ ਰੇਟ ਕੀ ਕਰਦੇ ਆ?
ਹਾਂਜੀ ਹਾਂਜੀ। ਮੁੱਲ ਆਪਾਂ ਬਤਾਲੀ ਹਜ਼ਾਰ ਕਰਨਾ, ਦੋ ਛੱਡਦੀ ਆ ਤਿੰਨ ਛੱਡਦੀ ਆ, ਆਪਾਂ ਅਠੱਤੀ ਹਜ਼ਾਰ ਦੀ ਦੇ ਦੇਣੀ ਏ।
ਆ ਅਠੱਤੀ ਹਜ਼ਾਰ ਦੀ ਬਸ, ਐਂਡ ਹੀ ਹੋ ਗਿਆ ਕੰਮ।
ਐ ਅਠੱਤੀ ਹਜ਼ਾਰ ਦੀ ਦੇ ਦੇਣੀ ਏ। ਹਾਂ ਇਹ ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂ
ਤੇ ਦੁੱਧ ਸਾਂਭ ਦਾ ਪੰਦਰਾਂ ਕਿਲੋ ਚੋਲੇ ਕੋਈ ਚੌਦਾਂ ਚੋਲੇ ਸਾਂਭ ਦੇ ਸਿਰ ਤੇ ਚੋਲੇ।
ਆ ਗੱਲ ਸਾਫ ਦੀ ਅੱਗੇ।
ਹਾਂਜੀ ਹਾਂਜੀ।
ਲਓ ਵੀ ਅਠੱਤੀ ਹਜ਼ਾਰ ਦੀ ਫਾਈਨਲ ਮਿਲ ਜੂਗੀ, ਠੀਕ ਆ।
ਹਾਂ ਦੇ ਜਾਊ ਭਾਜੀ ਤੇਰਾਂ ਚੌਦਾਂ ਕਿਲੋ ਦੁੱਧ ਆਮ ਦੇ ਜੂਗੀ।
ਚਲੋ ਚੰਗੀ ਗੱਲ ਆ।
ਹਾਂ ਮੈਂ ਨਹੀਂ ਕਹਿੰਦਾ ਅਠਾਰਾਂ ਦਊ ਉੱਨੀ ਦਊ, ਉਹ ਨਹੀਂ ਗੱਲ, ਕਿੰਨਾ ਕੁ ਦੇਣਾ ਉਹਨਾਂ ਕੁ ਆਪਾਂ ਦੱਸਣਾ ਫਰਜ਼ ਹੈ ਆਪਣਾ।
ਹਾਂ ਹਾਂ ਠੀਕ ਹੈ ਰੇ, ਨਹੀਂ ਪੂਰੀ ਤਸੱਲੀ ਵਾਲੀ ਆ।
ਹਾਂਜੀ ਹਾਂਜੀ। ਮੈਂ ਨਾ ਠੰਡੀ ਆ। ਹਾਂਜੀ
ਆਹ ਵੈੜ ਆਪਣੇ ਕੋਲ ਆ ਗਈ ਸੈਕਿੰਡ ਨੰਬਰ ਤੇ। ਹੀਰੇ ਇਹਦਾ ਕੀ ਵੇਰਵਾ ਜੇ?
ਭਾਜੀ ਇਹ ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ, ਚੌਦਾਂ ਪੰਦਰਾਂ ਦਿਨਾਂ ਦੀ ਸੂਈ, ਮਗਰ ਵੱਛੀ ਆ ਗਈ ਇਹਦੇ।
ਠੀਕ ਆ। ਆਹ ਮਗਰ ਬੱਚਾ, ਲਓ ਆਹ ਮਗਰ ਬੱਚੀ ਆ, ਜਰਸੀ ਅੰਗ ਵਿੱਚ ਮਗਰਾ ਬੱਚੀ ਆ, ਪੰਦਰਾਂ ਚੌਦਾਂ ਦਿਨਾਂ ਦੀ ਸੂਈ ਆ।
ਦੁੱਧ ਬਾਰਾਂ ਕਿਲੋ ਪੂਰਾ ਹੈਗਾ,
ਬਾਕੀ ਗ੍ਰੇ ਰੰਗ, ਸੀਮੈਂਟ ਰੰਗਾ ਜਾਂ ਇਹਦਾ ਕਲਰ ਆ, ਠੀਕ ਆ ਜੀ। ਸੂਆ ਦੂਜਾ ਹੀ ਆ, ਗਿਆਰਾਂ ਕੇ ਬਾਰਾਂ?
ਦੂਜਾ ਸੂਆ ਦਾ ਭਾਜੀ ਬਾਰਾਂ ਕਿਲੋ ਦੁੱਧ ਹੈਗਾ ਪੂਰਾ।
ਲਓ ਜੀ ਬਾਰਾਂ ਕਿਲੋ ਆ, ਪੰਦਰਾਂ ਦਿਨਾਂ ਦੀ ਸੂਈ ਹੈ ਤੇ ਬਾਰਾਂ ਕਿਲੋ ਦੁੱਧ।
ਹਾਂਜੀ।
ਬਾਕੀ ਹੀਰੇ ਚੋਣ ਚਾਣ ਦੱਸ ਮੇਰੇ ਭਰਾ।
ਚੋਣ ਇੱਕ ਨੰਬਰ ਆ, ਇੱਕ ਨੰਬਰ ਚਵਾਈ ਨੂੰ ਕਿਹਾ ਜਾਂਦਾ।
ਅੱਛਾ
ਕਿੱਥੇ ਖਿਲਾਰ ਦੇ ਖਲੋ ਜਾਂਦੀ।
ਲੈ ਵੀਰੇ ਲੰਮਾ ਤੋਰਤੀ ਗਾਂ ਨੂੰ। ਲਓ ਜੀ, ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਜਰਸੀ ਵਹਿੜਾ ਆਪਾਂ ਵੇਖਦੇ ਆ। ਚਾਰੇ ਥਣ ਆ, ਕੋਈ ਨਜਾਇਜ਼ ਫੋੜ ਛਾਂਕ ਨਹੀਂ ਗੀ, ਚਾਰੇ ਥਣ। ਬਾਕੀ ਆਹ ਸਪੇਸ ਵੰਡ ਤੁਹਾਡੇ ਸਾਹਮਣੇ ਆ, ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ। ਚੋਣ ਚਾਣ ਦੀ ਹੀਰਾਂ ਦਾ ਵੀ ਪੂਰੀ ਓਕੇ ਰਿਪੋਰਟ ਆ, ਮਾੜੀ ਨਹੀਂ ਗੀ।
ਆਪਣੇ ਘਰੇ ਸੂਈ ਭਾਜੀ।
ਹਾਂ, ਕਰੋ ਚੈੱਕ।
ਜੇ ਜੇ ਦੀ ਵਧੀਆ ਵੀਡੀਓ ਬਣੀ ਆ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਲਿਆ ਮੋੜ ਲਿਆ ਹੀਰੇ। ਠੀਕ ਆ ਵੀਰੇ। ਸੋ ਮਗਰ ਦੇ ਵੱਛੀ ਆ ਗਈ ਆ, ਠੀਕ ਆ ਜੀ, ਜਰਸੀ ਮਗਰ ਵੱਛੀ ਆ। ਚਲੋ ਵੈੜ ਥਣ ਥੂਣ ਚੰਗਾ ਲੱਗਾ ਵੈੜ ਨੂੰ। ਬਾਕੀ ਮੇਰੇ ਭਰਾਵਾਂ ਨੇ ਸਾਰੀਆਂ ਚੀਜ਼ਾਂ ਦੇਖ ਕੇ ਹਰੇਕ ਨੇ ਸੌਦਾ ਕਰਨਾ। ਥਣ ਥੂਣ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਠੀਕ ਆ ਜੀ।
ਬਾਰਾਂ ਕਿਲੋ ਦੁੱਧ ਪੂਰਾ ਹੈਗਾ।
ਆਹ
ਹਾਂਜੀ। ਇਹਦਾ ਮੁੱਲ ਆਪਾਂ ਬਤਾਲੀ ਕਰਨਾ, ਇਹ ਵੀ ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਆਹ ਇੱਕੇ ਘਰ ਚ ਦੇ ਦੇਣੀਆਂ ਦੋਵੇਂ।
ਇੱਕੇ ਘਰ ਚ ਹੀ ਲੈ ਜੇ ਦੋਵੇਂ ਤੇ।
ਲਓ ਦੋ ਮਗਰ ਵੱਛੀਆਂ, ਠੀਕ ਆ ਜੀ, ਵੈੜਾਂ ਤੇ ਦੋ ਮਗਰ ਵੱਛੀਆਂ, ਚਾਰ ਲੈ ਜਾਓਗੇ ਤੁਸੀਂ ਗਾਵਾਂ ਸਿਰਫ, ਇਹ ਵੀ ਅਠੱਤੀ ਹਜ਼ਾਰ ਦੀ।
ਹਾਂਜੀ
ਲਓ ਅੱਗੇ।
ਹਾਂਜੀ ਹਾਂਜੀ।
ਓਕੇ ਹੀਰੇ, ਇਹਦਾ ਸੂਆ ਕਿਵੇਂ ਅਗਲੀ ਵੈੜ ਦਾ?
ਇਹ ਭਾਈ ਦੂਜਾ ਸੂਆ।
ਦੂਜਾ ਸੂਆ। ਲਓ ਵੀ ਰੰਗ ਪ੍ਰਿੰਟ ਦਾ ਡੱਬੀ ਵੈੜ ਆ ਗਈ, ਠੀਕ ਆ ਜੀ, ਦੂਜਾ ਸੂਆ।
ਹਾਂ ਦੂਜਾ। ਹਾਂਜੀ ਆ
ਫੈਸ਼ਨ ਫੂਸ਼ਨ ਵੈੜ ਦਾ ਬੜਾ। ਬਾਕੀ ਥਣ ਤਰੋਂ ਵਿਖਾਈ ਜਸ਼ਨ, ਮਾਰੀ ਕੈਮਰਾ ਇੱਧਰ।
ਇਧਰ ਭਾਜੀ ਆਹ ਬੱਚਾ ਇਹਦਾ।
ਆ ਬੱਚਾ ਚੋਬਰ।
ਹਾਂ ਚੋਬਰ ਵੱਛੀ ਦੀ ਬਾਦੀ ਕਹਾਣੀ ਜਰਸੀ ਜਰਸੀ ਦਾ ਭਰਾ ਉਹਨਾਂ ਠੀਕ ਆ।
ਲਓ ਜੀ, ਮਗਰ ਇਹਦੇ ਬੱਚਾ ਮੇਲ ਕਾਫ ਆ। ਅੱਛਾ ਅੱਛਾ।
ਤੇ ਚੱਲ ਬੱਚਾ ਦੇਤਾ ਨਾ।
ਹੀਰੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਦਸ ਦਿਨ ਪੂਰੇ ਹੋ ਗਏ,
ਲਓ ਜੀ ਦਸ ਦਿਨ ਹੋ ਗਏ ਤੇ ਕਿੰਨਾ ਦੱਸਿਆ ਦੁੱਧ? ਚੌਦਾਂ ਪੰਦਰਾਂ
ਦਸ ਗਿਆਰਾਂ ਦਿਨ ਹੋ ਗਏ। ਹਾਂਜੀ ਨਹੀਂ ਅਠਾਰਾਂ ਕਿਲੋ ਭਾਜੀ, ਅਠਾਰਾਂ ਕਿਲੋ ਕੰਡੇ ਦੇ ਜੋਖਣ ਵਾਲਾ ਭਾਜੀ।
ਅਠਾਰਾਂ ਕਿਲੋ।
ਉਹ ਨਾ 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 ਭਾਜੀ, ਨਾ ਨਾ ਨਾ, ਇਹੋ ਜਿਹੀ ਨਹੀਂ ਕੋਈ ਗੱਲ।
ਹੀਰੇ ਕੱਲੀਆਂ ਗੱਲਾਂ ਵਾਲਾ ਤੇ ਨਹੀਂ ਅਠਾਰਾਂ ਹੈ, ਵੇਖੀ ਕਿਤੇ।
ਕਿੰਨਾ ਦੁੱਧ ਦੱਸਿਆ ਉਹਨੇ ਹੋਊਗਾ।
ਲਓ ਜੀ ਅਠਾਰਾਂ ਕਿਲੋ ਦੁੱਧ ਆ ਵੈੜ ਦੇ ਥੱਲੇ।
ਹੁਣ ਆਪਾਂ ਵਗਾਵਾ ਜ਼ਿਆਦਾ ਵਗਾਉਂਦੀ ਤਾਂ ਤੇਰਾਂ ਚੌਦਾਂ ਦਾ, ਪਰ ਆਪਾਂ ਗਿਆਰਾਂ ਦੱਸਿਆ,
ਹੀਰੇ ਪਿੱਛੇ ਜਿਹੜੀ ਜਰਸੀ ਵੇਚੀ ਬਾਈ ਚੌਵੀ ਲੀਟਰ ਵਾਲੀ, ਤਸੱਲੀ ਤਸੱਲੀ ਕਰਕੇ ਲੈ ਕੇ ਗਏ ਭਰਾ।
ਮਿਣ ਕੇ ਦਿੱਤਾ ਆਪਾਂ ਚੌਵੀ ਕਿਲੋ। ਮੈਂ ਨਾ ਆਪਾਂ ਮਿਣ ਕੇ ਦਿੱਤਾ ਉਹਨਾਂ ਨੂੰ।
ਚੱਲ ਤਾਂ ਲਹਿਰਾ ਬਹਿਰਾ ਹੋ ਗਈਆਂ, ਠੀਕ ਆ ਜੀ।
ਹਾਂ ਇੱਕੋ ਡੰਗ ਉਹਨਾਂ ਚੋਈ ਸੀ ਤੇ ਇੱਕੋ ਡੰਗ ਇੱਥੇ ਚੋਈ ਦਾ
ਹੀਰੇ ਐ ਨੂੰ ਮੋੜੀ ਮਾੜਾ ਜਿਹਾ। ਲਓ ਜੀ ਅਠਾਰਾਂ ਕਿਲੋ ਦੁੱਧ ਵੈੜ ਮੇਰੇ ਭਰਾ ਚੈੱਕ ਕਰੋ, ਅਠਾਰਾਂ ਕਿਲੋ ਐਨ ਮੁੱਠੀ ਮੁੱਠੀ ਵਾਲਾ ਥਣ ਲੱਗਾ ਤੇ ਅਰਲੀਆਂ ਵਰਗੇ ਥਣ ਨੇ, ਠੀਕ ਆ। ਸਪੇਸ ਵੰਡ ਚੰਗੀ ਆ, ਬਾਕੀ ਰੰਗ ਬਾਜ ਆ, ਫੈਸ਼ਨ ਫੂਸ਼ਨ ਵੈੜ ਦਾ ਚੰਗਾ। ਬੂਥੀ ਬਾਥੀ ਫੇਰ ਵਿਖਾ ਦਿੰਦੇ ਆ, ਨਸਲ ਬਰੀਡ ਤੁਹਾਡੇ ਸਾਹਮਣੇ ਆ। ਸੋ ਅਠਾਰਾਂ ਕਿਲੋ ਦੀ ਮਾਲਕਣ ਇਸ ਵਕਤ ਅਠਾਰਾਂ ਕਿਲੋ ਹਾਜ਼ਰ ਦੁੱਧ। ਬਾਕੀ ਥਣ ਥੂਣ ਵਾਲੇ ਪਾਸਿਓਂ ਨੋ ਡਾਊਟ ਮੇਰੇ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਥਣ ਥੂਣ ਬੜਾ ਸਵਾਦੀ ਲੱਗਾ। ਕਰੋ ਚੈੱਕ, ਠੀਕ ਆ।
ਭਾਜੀ, ਕੰਡੇ ਤੇ ਜੋ ਕੇ ਸੌਦਾ ਫੇਰ ਕਰ ਲਿਆ ਆਪਣੇ ਨਾਲ ਪਹਿਲੋਂ ਚੋਲੇ।
ਆਹ ਮਾਣ ਆਪਦੀ ਚੀਜ਼ ਤੇ।
ਮਾਨ ਤੇ ਮਾਣ ਆ। ਤੇ ਉਦੋਂ ਆਪਾਂ ਚੌਵੀ ਕਿਲੋ ਆਖਿਆ ਸੀ ਤੇ ਚੌਵੀ ਕਿਲੋ ਰਾਤ ਉਹਨਾਂ ਇੱਥੇ ਚੋਲੀ ਤੇ ਜਿਹੜੇ ਆਪਦਾ ਮਿਲ ਕੇ ਦੁੱਧ ਫੇਰ ਉਹਨਾਂ ਆਖਿਆ ਨਹੀਂ ਸਹੀ ਕੱਢਿਆ ਦੁੱਧ।
ਆਹ ਹਾਂ
ਸਵਾਦ ਫੇਰ ਹੀ ਆਉਂਦਾ ਚੀਜ਼ ਆ, ਕਿੰਨਾ ਹੈਗਾ ਉਹਨਾਂ ਦੱਸੋ।
ਬਸ ਬਸ ਸਵਾਦ ਤਾਂ ਹੀ ਹੋਈ ਆ ਵੀ ਦੂਰੋਂ ਲਾ ਕੇ ਆਉਣਾ ਕਿਸੇ ਨੇ।
ਫੇਰ ਆ ਦੂਰੋਂ ਵਾਹਵਾ ਦੂਰੋਂ ਹੀ ਆਏ ਸੀ ਬੰਦੇ।
ਆਹ ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ। ਹਾਂ ਤਿੰਨਾਂ ਘੰਟਿਆਂ ਦਾ ਰਾਹ।
ਜਾਂ ਯਕੀਨ ਅਗਲੇ ਨੇ ਪੂਰੀ ਤਸੱਲੀ ਕਰਾ ਕੇ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਅਠਾਰਾਂ ਕਿਲੋ ਦੁੱਧ ਵੈੜ ਥੱਲੇ, ਬੱਚਾ ਮਗਰ ਆ। ਬਾਕੀ ਟਾਈਮ ਤੁਹਾਨੂੰ ਸੂਆ ਸਾਰਾ ਨੋਟ ਕਰਾ ਹੀ ਦਿੱਤਾ।
ਸੋ ਬਾਕੀ ਮੇਰੇ ਭਰਾ ਖੁੱਲੀਆਂ ਤਸੱਲੀਆਂ ਕਰੋ, ਟਾਈਮ ਚੋਂ ਟਾਈਮ ਕੱਢਿਆ ਕਰੋ, ਠੀਕ ਆ ਜੀ। ਇਧਰੋਂ ਬਹਿਣੀ ਵਾਲੇ ਪਾਸਿਓਂ ਇੱਕ ਵਾਰੀ ਫੇਰ ਵਿਖਾ ਦਿੰਨੇ ਆ। ਬਲਾਇਕ ਥਾਣਾ ਚਾਰੇ, ਠੀਕ ਆ ਜੀ, ਇੱਕੋ ਜਿੱਕੇ ਥਾਣਾ, ਜਵਾਨ ਹੀ ਹੋ ਗਈ ਹੈਗੇ, ਹੋ ਗਈ ਸਾਢੇ ਚਾਰ ਪੰਜ ਸਾਲ ਦੀ ਉਮਰ ਫਿਰ ਕਰਮਾਂ ਵਾਲੀ ਦੀ।
ਜਵਾਨ ਹੋ ਗਈ ਛੱਗੀ ਤੋਂ ਭਾਜੀ। ਹਾਂ, ਜਵਾਨ ਹੋ ਗਈ ਬੈੜ। ਹਾਂਜੀ ਹਾਂਜੀ।
ਲਓ ਜੀ, ਦੂਜਣ ਜਿਹੜੀ ਆ ਵੈੜ ਭਰਾਵਾਂ ਨੂੰ ਵਿਖਾ ਦਿੱਤੀ ਆ। ਬਾਕੀ ਰੇਟ ਪੁੱਛ ਲਾਂਗੇ ਅਠਾਰਾਂ ਕਿਲੋ ਦੇ ਹਿਸਾਬ ਨਾਲ ਅੱਜ ਹੀਰਾ ਕੀ ਮੰਗ ਕਰਦਾ ਤੇ ਕਿੰਨੇ ਦੀ ਦੇਊਗਾ। ਹੀਰੇ ਕੀ ਰੇਟ, ਕੀ ਡਿਮਾਂਡ ਇਹਦੀ?
ਰੇਟ ਭਾਜੀ ਚੁਹੱਤਰ ਹਜ਼ਾਰ ਮੰਗਦੇ ਆ ਤੇ ਸੱਤਰ ਹਜ਼ਾਰ ਦੀ ਦੇ ਦਈਏ।
ਆ ਸੱਤਰ ਦੀ ਕਰਕੇ ਲੈਸ ਲੂਸ ਹੀਰਿਆ ਦੂਜੀਆਂ ਵਹਿੜਾਂ ਵਾਂਗੂ ਹੈਂ।
ਹਾਂਜੀ ਹਾਂਜੀ। ਕੋਈ ਗੱਲ ਨੀ, ਕਰ ਦਾਂਗੇ ਭਾਜੀ, ਮਾਣ ਕਰਨਾ ਪੈਂਦਾ, ਕੋਈ ਵੀਰ ਭਰਾ ਦੂਰੋਂ ਆਵੇ।
ਆ ਚੰਗਾ ਹੀਰੇ।
ਹਾਂਜੀ, ਕਰਾਂਗੇ ਜ਼ਰੂਰ।
ਲਓ ਜੀ ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ। ਤੇ ਕੋਈ ਭਾਜੀ ਇੱਕ ਗੱਲ ਹੈਗੀ ਆ, ਰੱਸੀ ਪਾਉਣ ਦੀ ਲੋੜ ਨਹੀਂ ਪੈਂਦੀ, ਇੰਨੀ ਠੰਡੀ ਆ ਉਹ, ਤੁਹਾਡੀ ਮਰਜ਼ੀ ਆ, ਰੱਸੀ ਪਾ ਲਓ, ਨਹੀਂ ਪਾਉਣੀ ਤੁਹਾਡੀ ਮਰਜ਼ੀ ਆ।
ਆ ਆ ਆ ਹਾਂ ਹਾਂ ਠੀਕ ਆ।
ਹਾਂਜੀ, ਕੱਲਾ ਕੱਲਾ ਥਣਾ ਕਾਲਾ, ਚੋਣ ਭਾਜੀ ਬਾਹਰੀ ਪੋਲੀ ਆ, ਮੈਂ ਨਾ ਬਰਾਬਰ ਐ ਗਰਲ ਗਰਲ ਹੀ ਆਉਂਦੀ ਆ ਤੇ।
ਲੈ ਵੀ ਹੀਰੇ ਐ ਮੋਗਾ ਪਰਨਾਲਾ ਹੀ ਹੈਗੇ, ਠੀਕ ਆ।
ਹਾਂਜੀ ਹਾਂਜੀ।
ਇਧਰ ਹੀਰੇ ਆਹ ਬੈੜ ਅਗਲੀ ਆਪਣੀ ਜਿਹੜੀ ਜੇ ਹੈਗੀ ਪੂਰੀ ਸ਼ੈਨਿਕ ਚਮਕ ਦਮਕਾ,
ਵੈੜ ਚਮਕ ਵਾਲੀ ਵੈੜ ਆ ਭਾਜੀ, ਘਰੇ ਲਿਆਣ ਕੇ ਚੋਈ ਸਵੇਰੇ ਆਪਾਂ ਨੌ ਵਜੇ, ਅੱਜ ਹੀ ਆਈ, ਸੋਲਾਂ ਕਿਲੋ ਬੋਲਾ ਹੋਊਗਾ।
ਅੱਜ ਹੀ ਆਈ ਉਹ ਸੋਲਾਂ ਕਿਲੋ ਬੋਲਾ ਵੱਛਾ ਮਗਰ।
ਹਾਂ ਹਾਂਜੀ, ਇਹ ਬੱਚਾ ਬੱਚਾ ਇਹਨੇ ਦੋ ਮਗਰ ਬੱਚੇ ਆ ਗਏ ਇਹਨਾਂ ਦੇ।
ਲਓ ਜੀ ਡੱਬਾ ਵੱਛਾ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਅੱਜ ਦੂਜਾ ਤੀਜਾ ਦਿਨ ਇਹਨੂੰ
ਚੌਥਾ ਦਿਨ ਹੋ ਗਿਆ ਭਾਜੀ ਇਹਨੂੰ ਤੀਜਾ।
ਚੌਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਲੈ ਵੀ ਚੌਂ ਦਿਨਾਂ ਦੀ ਸੂਈ ਆ ਤੇ ਸੋਲਾਂ ਕਿਲੋ ਹੀ ਨਾ ਨੈਟ ਬੋਲਾ, ਸੋਲਾਂ ਕਿਲੋ ਬੋਲਾ।
ਹਾਂ, ਸੋਲਾਂ ਕਿਲੋ ਭਾਜੀ, ਸੋਲਾਂ ਕਿਲੋ।
ਇਧਰੋਂ ਮੇਰੇ ਭਰਾ ਮਾਰਿਓ ਨਿਗਾਹ ਜੜੀ, ਕ੍ਰੋਸ ਅੰਗ ਬਰੀਡ ਆ ਤੇ ਨਾੜੀ ਨੂੜੀ ਮੇਰੇ ਭਰਾ ਚੈੱਕ ਕਰ ਲਿਓ ਲੇਵੇ ਤੇ, ਮੁੱਠੀ ਵਾਲਾ ਥਾਣਾ।
ਇਹ
ਕੱਦ ਕੁੱਦ ਢਾਂਚਾ ਵੈੜ ਦਾ ਚਲੋ ਚੰਗਾ ਆ, ਵੱਡੀਆਂ ਵੈੜਾਂ ਦੇ ਵਿੱਚ ਵੀ ਆ ਜਾਂਦੀ ਆ। ਬਾਕੀ ਹਾਈਟ ਲੈਂਥ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਹੀਰੇ ਮਾਰਨਿੰਗ ਤੜਕੇ ਫਿਰ ਲੇਟ ਚ ਹੋਈ ਆ,
ਲਿਆਣ ਕੇ ਚੋਈ ਸਾਢੇ ਕੁ ਨੌ ਵਜੇ।
ਠੀਕ ਆ ਬਈ।
ਹਾਂਜੀ ਹਾਂਜੀ।
ਲਓ ਜੀ ਤੜਕੇ ਚੋਈ ਚਵਾਈ ਲੇਟ ਆ, ਵੈਸੇ ਹੁਣ ਥੋੜਾ ਡੇਢ ਦੋ ਕੁ ਵਜਣ ਡਏ ਆ ਦੁਪਹਿਰ ਦੇ।
ਆਹੋ, ਰਾਤੀ ਫਿਰ ਜਾਇਆ ਨਹੀਂ ਗਿਆ ਲੈਣ, ਤੇ ਫਿਰ ਲੇਟ ਨੌ ਸਾਢੇ ਨੌ ਵਜੇ ਆਪਾਂ ਚੋਈ ਆ।
ਹਾਂ ਹਾਂ
ਤੇ ਇਤਰੇ ਭਾਜੀ ਬਹਿ ਜਾਓ ਭਾਵੇਂ ਥੱਲੇ, ਇਤਰਾ ਇੱਧਰ ਆ ਜਾਓ, ਇੱਧਰ ਵੇਲਾ ਖਲੋਤੇ ਆ, ਕੋਈ ਬੱਚਾ ਨਹੀਂ ਇੱਧਰ।
ਲੈ ਵੀ ਕਰਾ ਦੇ ਚੈੱਕ, ਕਰਾ ਦੇ ਤਸੱਲੀ ਹੀਰੇ। ਲੈ ਲਾਗੇ ਲੱਗ ਜਾ ਪੁੱਤ, ਇਧਰਲੇ ਬੰਨੇ ਵਿਖਾ ਲਾ ਭਰਾਵਾਂ ਨੂੰ।
ਮੈਂ ਨਾ ਇੱਧਰ ਭਾਜੀ ਵੇਖਿਓ, ਇੱਧਰ ਆ ਪਹਿਲੇ ਥਾਂ ਚੋਂ ਆ,
ਹਾਂ ਲੈ ਮਾਰ ਕੈਮਰਾ ਇਹਨੂੰ, ਕਰਾ ਦੇ ਚੈੱਕ ਤਸੱਲੀਆਂ।
ਇੱਧਰ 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 ਦੂਜੇ ਥਾਂ ਚੋਂ।
ਲੈ ਨਹੀਂ ਹੈ ਪਰਨਾਲਾ ਹੀ ਹੈਗੇ।
ਮੈਂ ਨਾ ਚੋਣ ਇੱਕ ਨੰਬਰ ਹੋਊ ਭਾਜੀ।
ਹਾਂ ਮੋਗਾ ਹੀ ਹੈ ਹੀਰੇ, ਹੀਰਾ ਦਾ ਵੀ ਮਾਣ ਆ ਮੈਨੂੰ ਆਪਦੀ ਚੀਜ਼ ਤੇ।
ਹਾਂਜੀ ਹਾਂਜੀ। ਇਹ ਤਾਂ ਥੱਲੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਬੌਲਾ ਠੰਡਾ ਦੁੱਧ ਅਠਾਰਾਂ ਵੀਹ ਕਿਲੋ ਦੇ ਜੂਗੀ।
ਹਾਂ ਚਲੋ ਸੇਵਾ ਤੇ ਹੀਰੇ ਹਨਾ, ਗੱਲ ਤਾਂ ਜਿਹੜੀ ਅੱਜ ਮੌਜੂਦਾ ਅੱਜ ਨਹੀਂ ਨਹੀਂ ਹਾਂ ਜਿੰਨਾ ਇਹਨੇ ਕਰਮ ਵਾਲੀ ਨੇ ਚੋਣਾ ਚੋਣਾ ਤਾਂ ਉਹਨਾਂ ਕੀ ਆ ਹਨਾ, ਚਾਹੇ ਸੇਵਾ ਵੀ ਚਾਹੀਦੀ ਆ।
ਐਵੇਂ ਜ਼ਿਆਦਾ ਆਖੀ ਜਾਈਏ ਉਹ ਗੱਲ ਦਾ ਫਾਇਦਾ ਕੋਈ ਨਹੀਂ, ਅਸੀਂ ਪੰਜੀ ਕਿਲੋ ਆਖੀ ਜਾਈਏ ਫਾਇਦਾ ਨਹੀਂ, ਕਿੰਨਾ ਕੁ ਦੁੱਧ ਦੇਣਾ ਡੰਗਰ ਦਾ ਪਤਾ ਲੱਗ ਜਾਂਦਾ। ਹਾਂਜੀ ਹਾਂਜੀ ਹਾਂਜੀ
ਆਪਾਂ ਅੱਜ ਦੇ ਹਿਸਾਬ ਨਾਲ ਹੀ ਗੱਲ ਕਰਦੇ ਪਏ ਜਿੰਨਾ ਕਿ ਇਹਦੇ ਥੱਲੇ ਬੋਲਾ ਜਾਂ ਕੱਚਾ ਦੁੱਧ ਆ।
ਹਾਂਜੀ ਹਾਂਜੀ।
ਬਾਕੀ ਮੇਰੇ ਭਰਾ ਠੀਕ ਆ ਜੀ, ਹਾਈਟ ਕੱਦ ਤੁਹਾਡੇ ਸਾਹਮਣੇ ਆ। ਬਾਕੀ ਉੱਤੋਂ ਪਿੰਡੇ ਪੁੰਡੇ ਦੀ ਪੂਰੀ ਸਾਫ਼ ਆ, ਪੱਧਰ ਹੀ ਆ ਥੱਲਿਓਂ ਲੇਵੇ ਹਵਾਨੇ ਦੀ ਵੀ।
ਰਾਜੀ ਆ,
ਚਲੋ ਆਹ ਚੀਜ਼ਾਂ ਜਿਹੜੀਆਂ ਨੋਟ ਕਰਨ ਵਾਲੀਆਂ ਹੁੰਦੀਆਂ, ਬਾਕੀ ਚੋਚ ਆ ਕੇ ਤੁਸੀਂ ਆਪ ਵੀ ਦੇਖ ਲਿਆ ਜੇ, ਕੋਈ ਗੱਲ ਨਹੀਂ।
ਰਾਜੀ ਆ।
ਚੋਣ ਦੀ ਗਾਰੰਟੀ ਮੰਗੂਗਾ ਤੇ ਚਵਾਈ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਹੀਰੇ।
ਇੰਨਾ ਕਰ ਸਕਦੇ ਮਾਣ। ਤੇ ਪਹਿਲੀ ਗੱਲ ਆ, ਮੈਂ ਨਾ ਆਪ ਪਹੁੰਚਣਾ ਚਾਹੀਦਾ।
ਆਉਣਾ ਚਾਹੀਦਾ ਕਿ।
ਹਾਂ, ਚੀਜ਼ ਲੈਣੀ ਆ, ਪਹੁੰਚਣਾ ਚਾਹੀਦਾ।
ਹਾਂ, ਲੈ ਹੀਰੇ ਮੋੜ ਲਿਆ ਭਰਾ। ਨਹੀਂ ਠੀਕ ਹੈ ਬੈੜ। ਬਾਕੀ ਮੇਰੇ ਭਰਾ ਕਰ ਲਿਓ ਸੌਦਾ, ਠੀਕ ਹੈ ਜੀ। ਇਸ ਵਕਤ ਜੋ ਤੁਹਾਨੂੰ ਦੱਸ ਦਿੱਤੀ ਹੈ ਡਿਟੇਲ, ਉਹਨੂੰ ਵੈਰੀਫਾਈ ਕਰ ਲਿਓ।
ਜਿਹੜੀ ਇੱਕ ਕਹਾਣੀ ਆਪਣੀ ਭਾਜੀ ਆ, ਦੂਜੀ ਸੀ ਉਹ ਨਵੇਂ ਸ਼ਹਿਰ ਚਲ ਗਈ, ਕਾਲੀ ਗਾਂ ਨਾਲ ਪਾਈ ਇੱਕ।
ਹਾਏ ਆ ਵੈੜ ਉਹ ਵੀ ਚੰਗੀ ਸੀ।
ਆਹ ਨਵੇਂ ਸ਼ਹਿਰ ਚ ਘੱਲਤੀ ਆਪਾਂ।
ਇਹ ਕੋ ਵੀਹ ਹਜ਼ਾਰ ਵਾਲਾ ਤੋਹਫਾ ਫਿਰ ਕਿਹੜੇ ਬੰਨੇ ਘਲਾਤਾ?
ਨਹੀਂ, ਉਹ ਆਪਾਂ ਫਿਰ ਹਲੇ ਘਰੇ ਆ।
ਰੱਖ ਲਈ ਸੀ।
ਹਾਂ, ਥੋੜੀ ਜਿਹੀ ਢਿੱਲ ਮਾਠ ਹੋ ਗਈ, ਐਵੇਂ ਕਿਸੇ ਨਾਲ ਧੋਖਾ ਕਰਨਾ ਕਿ ਉਹ ਅੰਦਰ ਵੱਜੀ ਆ, ਆਹ ਅੰਦਰ ਵੱਜੀ ਆ।
ਠੀਕ। ਨਹੀਂ ਨਹੀਂ, ਕਿਹੜੀ ਗੱਲੋਂ, ਮਾਲ ਆਪਾਂ ਦੇਣਾ ਸਾਫ ਸੋਨੇ ਵਰਗਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਇਹ ਨਹੀਂ ਆ ਕਿਸੇ ਨਾਲ ਕਿਉਂ ਧੱਕਾ ਕਰਨਾ, ਪੈਸੇ ਇਕੱਠੇ ਕਰਨੇ ਭਾਜੀ।
ਨਹੀਂ ਨਹੀਂ, ਮਾਲ ਦਈਏ ਸਾਫ।
ਕਈਆਂ ਨੇ ਹੁਣ ਉਤਰਾ ਵਾਧੂ ਲਾਏ ਆ, ਪਰ ਮਹਾ ਨਹੀਂ ਪੂਰੀ ਐ
ਹਾਂ, ਆ ਪੜਤਾ ਛੋਟਾ ਨਾ, ਪੜਤਾ ਛੋਟਾ, ਚਲੋ ਅੱਠ ਨੌਂ ਕਿਲੋ ਦੁੱਧ ਬੜੇ ਵੀਰ ਟਰਾਈ ਮਾਰਦੇ ਆ।
ਹੁਣ ਘੱਟ ਤੋਂ ਘੱਟ ਵੀਹ ਆ ਗਏ ਉਹਦੇ।
ਹੀਰੇ ਦਾ ਮੁੱਲ ਦੱਸੀ ਮਾੜਾ ਜਿਹਾ।
ਮੁੱਲ ਬਰਾਬਰ ਆ ਆਪਣਾ, ਇਹਦਾ ਚੁਹੱਤਰ ਹਜ਼ਾਰ ਮੁੱਲ, ਇਹ ਵੀ ਸੱਤਰ ਹਜ਼ਾਰ ਦੀ ਵੈਟ ਦੇ ਦੇਣੀ ਆਪਾਂ।
ਹਾਂ, ਸੱਤਰ ਦੀ
ਆ ਜਾ ਮੁੱਲ ਆਪਾਂ ਭਾਜੀ ਕਿਹੜੇ ਜਾਣ ਵਾਲੇ ਹੀ।
ਕੋਈ ਕਸਰਾਂ ਕੁਸਰਾਂ ਕੱਢ ਕੇ।
ਇਧਰ ਆ ਭਾਜੀ, ਆ ਚੋਈ ਆ ਨੌ ਸਾਢੇ ਨੌ ਵਜੇ ਤੇ ਐ ਕੱਲਾ ਕੱਲਾ ਥਣ ਵੇਖ ਲੋ ਲੱਗਾ।
ਹਾਂ ਹਾਂ
ਮੈਂ ਨਾ ਇਧਰ ਗਾਰਡ ਨਾਲ ਗਾਰਡ ਚੋਲੋ ਭਾਵੇਂ ਇਧਰ
ਹਾਂ, ਨਹੀਂ ਗੱਲ ਆ ਕੇ।
ਮੈਂ ਨਾ ਚਵਾਈ ਕਿਤੇ ਗਰੰਟੀ ਯਾਰ।
ਲਓ ਜੀ, ਓਕੇ ਹੀਰੇ।
ਹਾਂ ਓਕੇ,
ਇਹ ਚੁਹੱਤਰ ਦੀ ਕਿ ਕਿੰਨੇ ਦੀ?
ਇਹ ਸੱਤਰ ਦੀ ਆਪਾਂ ਦੇਣੀ ਆ, ਚਾਰ ਹਜ਼ਾਰ ਉੱਚੀ ਕਿਉਂ ਦੇਣੀ ਆ, ਥੱਲੇ ਦਵਾਂਗੇ।
ਸੱਤਰ ਦੀ, ਦੋਵੇਂ ਸੱਤਰ ਸੱਤਰ ਦੀਆਂ ਨਾ। ਅੱਗੇ ਹੀਰੇ ਆ ਆ ਹੀਰੇ ਬਾਹਰ ਆ ਗਈ ਆ।
ਆ ਤਾਂ ਆ ਭਾਜੀ ਮਾਣ ਆ ਗਾਂ ਦੇ ਸਾਂਭਦੇ ਆ, ਚਾਰ ਪੰਜ ਦਿਨ ਹੋ ਗਏ ਲਿਆਂਦੀ ਨੂੰ,
ਹਾਂ, ਵੀ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ ਤੇ ਆ ਗਾਂ ਬਣ ਬਣ ਕਮਲੀ ਹੋਈ ਹੈ ਹੀਰੇ।
ਕਮਲੀ ਹੋ ਜੇ ਤੇ। ਹਾਂ, ਐ ਲੱਗਦਾ ਕਿੱਦਾਂ ਲਿਆਂਦੀ, ਐ ਲੱਗਦਾ ਰਾਤ ਨੂੰ ਸੁਪਨਾ, ਪਰ ਨਹੀਂ, ਦਿਨੋਂ ਦਿਨੋਂ ਮਾਣ ਗਾਣੇ ਆਪਣਾ ਵਧਾਤਾ ਨੇ।
ਹਾਂ ਹਾਂ, ਨਹੀਂ ਨਹੀਂ ਨਹੀਂ, ਇਹ ਕੰਪੀਟੀਸ਼ਨ ਵਾਲੀਆਂ ਵਹਿੜਾਂ ਨਾਲ ਦਾ ਲੇਵਾ ਬਣਾ ਲਿਆ ਕਿ ਨਹੀਂ?
ਹੈਂ ਪੂਰਾ ਐ ਪੱਧਰਾ ਵੇਖੋ ਭਾਜੀ, ਐ ਥਣ ਕੱਲਾ ਕੱਲਾ।
ਹਾਂ, ਨਹੀਂ ਨਹੀਂ, ਕਮਾਲਾਂ ਹੀ ਕਰ ਗਈ ਆ ਵਹਿੜ, ਬੜੀ ਥੱਲਿਓਂ ਬਣੀ ਕਰਮ ਵਾਲੀ ਕੇ।
ਹਾਂਜੀ ਹਾਂਜੀ,
ਬਾਕੀ ਮੇਰੇ ਭਰਾ ਵੇਖੋ, ਠੀਕ ਆ ਜੀ, ਆ ਮਾਰਿਓ ਥੱਲਿਓਂ ਟਰਾਈ, ਬਹੁਤ ਸੋਹਣੀ ਬਣੀ ਆ ਹੀਰੇ। ਸੂਆ ਦੂਜਾ ਹੋਊਗਾ ਵਹਿੜ ਦਾ।
ਹਾਂ ਦੂਜਾ ਭਾਜੀ, ਦੂਜਾ ਹਾਂਜੀ।
ਬਾਕੀ ਜਰਸੀ ਦੇ ਵਿੱਚ ਕੋਈ ਐਚ ਐਫ ਦਾ ਭਾਵੇਂ ਕ੍ਰਾਸ ਮੰਨ ਲੇ, ਵਹਿੜ ਕ੍ਰਾਸ ਅੰਗ ਦੇ ਵਿੱਚ
ਮੂੰਹ ਉਤਰਾ ਮੂੰਹ ਭਾਜੀ ਇੱਧਰ ਵੇਖਿਓ, ਇੱਕ ਮਿੰਟ ਇੱਧਰ ਆਇਓ ਵੀਰ ਜੀ, ਵਿਖਾ ਦਿਓ ਮੂੰਹ ਜਰਸਿੰਗ ਵਾਲਾ।
ਆ, ਬੂਥੀ ਬਾਥੀ ਬਹੁਤ ਸੋਹਣੀ ਆ। ਆ ਆ ਆ ਜਰਸੀ ਵਾਲੀ ਬੂਥੀ ਆ, ਡੂੰਗ ਡਾਂਗ ਟੋਆ ਟਾਵਾ ਉਸੇ ਤਰ੍ਹਾਂ ਹੀ ਆ ਦੋਵਾਂ ਅੱਖਾਂ 'ਚ।
ਹਾਂ, ਮੂੰਹ ਜਰਸਿੰਗ ਵਾਲਾ ਦਾ। ਹਾਂ
ਜਸ਼ਨ ਆ ਮਾਰ ਕੇ ਨਾ ਕੱਲਾ ਕੱਲਾ ਥਣ ਚੈੱਕ ਕਰਾ ਦੇ ਭਰਾਵਾਂ ਨੂੰ।
ਇੱਧਰ ਆ ਭਾਜੀ, ਭਾਵੇਂ ਇਤਨਾ ਹੀ ਬਹਿ ਜਾਓ ਥੱਲੇ, ਇੱਧਰ ਵੇਖਿਓ, ਉਹਨੂੰ ਪਤਾ ਨਹੀਂ ਛੜ ਮਾਰਨ ਦਾ।
ਹਾਂ ਹਾਂ,
ਵੇਖ ਲਾ, ਏਦਾਂ ਹੀ ਭਾਵੇਂ ਬੈਠੇ ਰਹੋ ਥੱਲੇ, ਕੋਈ ਪਰਵਾਹ ਨਹੀਂ ਆ।
ਲੈ ਵੀ ਜਸ਼ਨ ਆ ਬੈਕ ਸਾਈਡ ਤੋਂ ਵੀ ਕਰਾ ਦੀ, ਅੱਗੋਂ ਪਿੱਛੋਂ ਆ ਪੂਰਾ ਤਸੱਲੀ ਨਾਲ ਵਿਖਾ ਦੇ, ਕੰਪੈਕਟ ਜਿਹਾ ਲੇਵਾ।
ਭਾਵੇਂ ਇਧਰ ਓਨਾ ਹੀ ਚੱਡਾ ਗਾਂਹ ਤੇ ਓਨਾ ਹੀ ਪਿਛਾਂਹ। ਭਾਜੀ ਚੰਗੀ ਸਾਂਭ ਕਰੇ ਕੋਈ, ਚਲ ਗਾਰੰਟੀ ਅਸੀਂ ਦਿੰਦੇ ਨਹੀਂ ਆ, ਚੰਗੀ ਸਾਂਭ ਕਰੇ ਦੁੱਧ ਤੀਹ ਕਿਲੋ ਦੇ ਜੂਗੀ।
ਹਾਂ ਆ ਵੇਖ। ਹਾਂ
ਲੋਕੀ ਕਹਿੰਦੇ ਸਾਡੀਆਂ ਚਾਲੀ ਚਾਲੀ ਕਿਲੋ ਵਾਲੀਆਂ ਇੰਨਾ ਲੇਵਾ ਬਣਾ ਜੇ, ਪਰ ਨਹੀਂ ਤੀਹ ਦੇ ਜੂਗੀ।
ਹਾਂ ਹਾਂ, ਪਤਾ ਨਹੀਂ ਇਹਨੇ ਕਰਮ ਵਾਲੀ ਨੇ ਕੀ ਕਰਨਾ, ਸਮੁੰਦਰ ਹੀ ਹੈ ਤੇ।
ਅਠਾਈ ਤੀਹ ਕਿਲੋ, ਅਠਾਈ ਅਠਾਈ ਤੀਹ ਕਿਲੋ ਥੋੜਾ ਨਹੀਂ ਹੁੰਦਾ ਦੁੱਧ ਕਿਤੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੈਂ
ਨਹੀਂ ਵੈੜ ਚੰਗੀ ਆ, ਗੁਣਾਂ ਦੀ ਗੁੱਥਲੀ ਆ। ਸੋ ਦੂਜਾ ਸੂਆ ਜਿਹੜੀ ਇਹ ਵੈੜ ਸੋਹਣੀ ਆ।
ਇਹ ਆਪਾਂ ਭਾਜੀ ਇਹ ਇਹਦਾ ਜਰਸੀ ਆਪਾਂ ਇੱਕੇ ਘਰੋਂ ਲਈਆਂ ਸੀ ਫਾਰਮ ਚੋਂ,
ਆ ਉਹ ਨੱਬੇ ਜਿਹੜੀ ਆ ਬਾਈ ਚੌਵੀ ਕਿਲੋ ਵਾਲੀ।
ਚੌਵੀ ਕਿਲੋ ਆਪਾਂ ਲ- ਹਾਂਜੀ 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 ਹਾਂਜੀ, ਥੋੜਾ ਕੁ ਉਹਨਾਂ ਨੂੰ ਪੈਸਿਆਂ ਦਾ ਪੈ ਗਿਆ ਸੀ ਲੋੜ ਜੀ, ਬੰਦੇ ਆਪਣੇ ਸੱਜਣ ਮਿੱਤਰ ਹੀ ਐਵੇਂ।
ਨਹੀਂ ਚੰਗੇ ਜਾਨਵਰ ਰੱਖੇ ਉਹਨਾਂ ਫਿਰ ਵੀਰਾਂ ਨੇ। ਸੋ ਜਿੱਥੋਂ ਵੀ ਆਈ ਆ ਵੈੜ ਚੰਗੀ ਆ। ਸੋ ਸਾਫ ਸੁਥਰੀ ਕੰਪੈਕਟ ਜਿਹਾ ਲੇਵਾ, ਠੀਕ ਆ ਜੀ। ਆ ਚਲੋ ਗਰਜ ਹੋ ਜਾਂਦੀ ਆ ਕਈ ਲੋੜਾਂ, ਤੈਨੂੰ ਪਤਾ ਵੀ।
ਹਾਂ ਗਰਜ ਵੀਰ ਨੇ। ਹਾਂਜੀ ਹਾਂਜੀ,
ਹਾਂ ਹੀਰੇ ਗਾਂਹ ਕਰੀ ਮਾੜਾ ਜਿਹਾ ਨੂੰ ਬੈਠ ਨੂੰ। ਬਾਕੀ ਸਾਫ ਸੁਥਰੀ ਬਹੁਤ ਆ, ਠੀਕ ਆ ਜੀ। ਸੋ ਤਿਆਰੀ ਤੇ ਆ, ਅੱਜ ਸੂਪੇ ਕੱਲ ਸੂਪੇ, ਪਰ ਬੰਨ ਵਾਲੇ ਪਾਸਿਓਂ ਕੋਈ ਇਹਨੇ ਕਰਮ ਵਾਲੀ ਨੇ।
ਆ ਮੈਂ ਤੂੜੀ ਹੁਣ ਖਿਲਾਰੀ ਦੋ ਟੋਕਰੇ ਤਿੰਨ, ਮੈਂ ਕਿਹਾ ਚੱਲ ਸੌਖੀ ਬਹਿ ਜਾਂਦਾ ਡੰਗਰ।
ਹਾਂ ਹਾਂ, ਵਿਖਾ ਦੇ ਬਈ, ਮਾਰ ਕੈਮਰਾ ਇੱਧਰ ਵਿਖਾ ਦੇ। ਵੇਖ ਕੱਲੀ ਕੱਲੀ ਨਾੜ ਵੇਖ ਮੇਰਾ ਭਰਾ, ਠੀਕ ਆ ਜੀ।
ਕੱਲੀਆਂ ਕੱਲੀਆਂ ਨਾੜਾਂ ਦੀਦੀਆਂ।
ਹਾਂ
ਹੂੰ ਹੁਣ ਬਾਹਲਾ ਹੀ ਉਤਰਾ ਆਉਂਦਾ ਭਾਜੀ, ਇੱਧਰ ਫਸਾ ਦਈਏ ਚੱਲ ਕੱਢ ਕੇ, ਬਾਹਲਾ ਹੀ ਆਉਂਦਾ।
ਹਾਂ
ਚੋਣ ਵਾਲੀ ਭੋਲੀ ਹੋ ਜਗਲੂ, ਮਸ਼ੀਨ ਨਾਲ ਚਵਾਈ ਕਰ ਲਏ, ਹੱਥ ਨਾਲ ਕਰ ਲਏ, ਸਾਰੇ ਕੰਮ ਹੋ ਜਾਣਗੇ।
ਹਾਂ, ਮੈਂ ਨਾ ਬਹੁਤ ਪਰਫੈਕਟ ਆ ਹੀਰੇ।
ਹਾਂ ਆ ਵੀ ਇੱਕ ਮਿੰਟ ਭਾਜੀ, ਆ ਵੀ ਇਹ ਸ਼ੌਂਕ ਨਾਲ ਪਾਈ ਆਪਾਂ, ਉਹ ਤਰ੍ਹਾਂ ਨਿੱਗਰ ਆ ਵੈੜ ਪੂਰੀ।
ਆ ਵਿਖਾ ਦੇ ਪਿੰਡਾ ਪੁੰਡਾ। ਹਾਂ ਹਾਂ, ਬਾਕੀ ਜਰਸੀ ਦਾ ਸਟਰਕਚਰ ਆ, ਢਾਂਚਾ ਢੂੰਚਾ ਜਰਸੀ ਦਾ ਲੱਗਾ ਵੈੜ ਨੂੰ।
ਹਾਂ ਨਿੱਗਰ ਆ। ਹਾਂਜੀ ਹਾਂਜੀ, ਇਹ ਵੀ ਮੈਂ ਵਗਾ ਦਈਏ ਤੇ ਉਹ ਤਰ੍ਹਾਂ ਮੈਂ ਆਪਾਂ ਸ਼ੌਂਕ ਨਾਲ ਚੱਲ ਪਾਤੀ ਆ।
ਹਾਂ, ਬਾਕੀ ਥੱਲਿਓਂ ਕਰਮ ਵਾਲੀ ਅੱਜ ਦੀ ਘੜੀ ਖਾਲ ਦੀ ਬੋਰੀ ਬਣੀ ਪਈ ਹੈ।
ਹਾਂ ਪੂਰੀ ਯੂਰੀਆ ਦਾ ਗੱਟਾ।
ਹਾਂ, ਯੂਰੀਆ ਦਾ ਗੱਟਾ ਆਹ ਵੇਖੋ।
ਹਾਂ
ਤੇ ਹੀਰੇ ਮੁੱਲ ਦੱਸ ਇਹਦਾ।
ਮੁੱਲ ਭਾਜੀ ਆਪਾਂ ਨੱਬੇ ਕਰਦੇ ਆ,
ਨਹੀਂ ਐ ਕਰੀਏ ਭਾਵੇਂ ਡੂਢ ਲੱਖ ਕਰ, ਪਰ ਦੇਣੀ ਦੱਸ ਕਿੰਨੇ ਦੀ ਆ?
ਤਿੰਨ ਹਜ਼ਾਰ ਛੱਡ ਦਈਏ ਅੱਜ, ਤਿੰਨ ਹਜ਼ਾਰ ਛੱਡ ਦਈਏ।
ਹੈਂ, ਤਿੰਨ ਜਾਇਜ਼ ਕਰ ਦਗੇ
ਹਾਂ ਤੁਸੀਂ ਦੱਸ ਦਿਓ ਭਾਜੀ।
ਪੂਰਾ ਰਿਕਾਰਡ ਹੀ ਮੈਂ ਨਾ ਵੀ ਅੱਗਾ ਪਿਛਲਾ ਸਾਰਾ ਕੁਝ ਛੱਡ ਦੇ, ਕਸਰਾਂ ਕੁਸਰਾਂ ਜਿਹੜੀਆਂ ਪੋਦਨ ਪਾਈ ਕੋਈ ਨਹੀਂ।
ਭਾਜੀ ਆਪਾਂ ਪਚਾਸੀ ਹਜ਼ਾਰ ਦੀ ਦਵਾਂਗੇ, ਵਿੱਚੋਂ ਛੋੜ ਸੌ ਕਰਨੀ ਆਪਾਂ।
ਸੌ ਰੁਪਈਆ ਹੀ।
ਹਾਂ ਸੂ ਆਪਣੇ ਘਰੇ ਸੂ ਪੜਾ ਨੇ ਤੇ ਸੂਈ ਬੇਸ਼ੱਕ ਲੈ ਜਾਏ, ਆਪਦੀ ਚੋ ਕੇ ਭਾਵੇਂ ਲੈ ਜੇ।
ਹਾਂ, ਵੈੜ ਵੇਲਾ ਹੀਰਾ ਲੱਖ ਦੀ ਛੋੜ ਸੌ ਰੁਪਈਆ ਯਾਰ।
ਹਾਂਜੀ ਹਾਂਜੀ, ਵੈੜ ਲੱਖੋਂ ਬਾਹਰ ਆ, ਪਰ ਛੋੜ ਆਪਾਂ ਸੌ ਹੀ ਕਰਨੀ ਆ।
ਹਾਂ ਚੰਗਾ ਜੀ।
ਆਪਾਂ ਸਾਰੀਆਂ ਕਸਰਾਂ ਹੀ ਕੱਢਦੀਆਂ ਤੇ।
ਲਓ ਜੀ, ਪਚਾਸੀ ਹਜ਼ਾਰ ਦੀ ਹੀਰਾਂ ਦਾ ਵੀ ਦੇਣੀ ਆ ਵੈੜ।
ਹਾਂਜੀ ਹਾਂਜੀ
ਬਾਕੀ ਥੱਬੀਆਂ ਦਾ ਲੇਵਾ, ਇਹਨੂੰ ਕਹਿ ਸਕਦੇ ਪੰਡ ਪਾਈ ਫਿਰਦੀ ਕਰਮਾਂ ਵਾਲੀ।
ਹਾਂਜੀ।
ਲੈ ਵੀ ਹੀਰੇ, ਨਹੀਂ ਵੈੜ ਦੇ ਵਿੱਚ ਕੋਈ ਸ਼ੱਕ ਨਹੀਂਗਾ, ਕਿਸੇ ਪਾਸੇ ਨਹੀਂ ਖੁੰਝੀ। ਮਾਰੋ ਮੇਰੇ ਭਰਾ, ਠੀਕ ਆ ਜੀ ਸੌਦਾ।
ਹੁਣ ਇਹ ਇੱਕ ਗੱਲ ਹੋਰ ਭਾਜੀ, ਕਹਿੰਦੇ ਹੁਣੇ ਲੈਣੀ ਆ ਆਪਦੀ ਦੋ ਚਾਰ ਕਿਲੋ ਚੋ ਕੇ ਲੈ ਜੇ, ਮਾਣ ਹੁੰਦਾ ਡੰਗਰ ਤੇ।
ਹਾਂ ਹਾਂ ਆ ਕੋਈ ਗੱਲ ਹੀ ਨਹੀਂ ਕਿ ਇਹ ਕਿਹੜਾ ਦੋ ਦੋ ਚਾਰ ਚਾਰ ਧਾਰਾਂ ਮਾਰਨੀਆਂ, ਕੋਈ ਦੋ ਕਿਲੋ ਚੋਗੇ ਤਸੱਲੀ ਕਰਕੇ ਲੈ ਕੇ ਜਾਵੇ।
ਆਹ ਚੋ ਕੇ ਇਹ ਨੀ ਚਾਰ ਧਾਰਾ ਮਾਰ ਕੇ ਕੋਈ ਲੈ ਜੇ, ਆਪਦੀ ਦੋ ਚਾਰ ਕਿਲੋ ਭਾਵੇਂ ਚੋ ਕੇ ਲੈ ਜੇ।
ਠੀਕ ਹੈ ਹੀਰੇ।
ਹਾਂਜੀ ਹਾਂਜੀ, ਮਾਣ ਹੁੰਦਾ ਡੰਗਰ ਤੇ।
ਹਾਂ, ਬਾਕੀ ਨਹੀਂ ਵੈੜ ਵੀ ਵੈੜ ਹੀ ਆ।
ਹੈਂ ਫੇਰ ਭਾਜੀ ਇੱਕ ਗੱਲ ਕਿੱਥੇ ਖਿਲਾਰ ਦਈਏ, ਉੱਥੇ ਖਲੋਈ ਨਹੀਂ, ਇੰਨੀ ਠੰਡੀ ਆ।
ਸੋ ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਹਾਂ ਹਾਂ, ਉਹ ਤਾਂ ਤੈਨੂੰ ਵੀ ਖਿਲਾਰ ਦਈਏ ਜਿੱਥੇ ਉੱਤੇ ਖੜ ਜਾਂਦਾ।
ਹੈਂ ਖੜਨਾ ਖੜਨਾ ਪੈਂਦਾ ਤੇ ਹੈਂ ਤੁਹਾਡੇ ਅੱਗੇ ਵਾਲਾ ਕੜੀਏ ਤੇ ਕੱਢਣਾ ਕਿਦੋਂ।
ਹਾਂ ਹੀਰੇ ਨਹੀਂ, ਹੀਰਾ ਹੀਰਾ ਫਿਰ ਹੀਰਿਆ
ਹੈਂ ਚੱਡਾ ਇੱਧਰ ਭਾਜੀ ਆਹ ਚੀਜ਼ ਜਿਆਦੀ ਮੰਗਦੇ ਆ ਲੋਕੀ, ਫਾੜੀ ਵਾਲਾ ਚੱਡਾ ਵੇਖ ਲਓ।
ਆ। ਹਾਂ ਠੀਕ ਆ।
ਐ ਲੀਕ।
ਲਓ ਵੀ ਇਹ ਹੀਰੇ ਕੋਲ ਐਂਡ ਦੇ ਵਿੱਚ ਨਾਗ ਸੀਗਾ। ਹੀਰੇ ਇੱਕ ਨੰਬਰ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਸਾਂਝੇ ਕਰਦੇ।
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ
ਆਪਾਂ ਨੂੰ ਝਬਾਲ ਸੱਤ ਅੱਠ ਕਿਲੋਮੀਟਰ ਆ, ਭਿੱਖੀਵਿੰਡ ਅੱਠ ਕਿਲੋਮੀਟਰ ਪੈਂਦਾ।
ਹਾਂ ਹਾਂ
ਅੰਮ੍ਰਿਤਸਰ ਤੋਂ ਖੇਮਕਰਨ ਨੂੰ ਜਿਹੜਾ ਰੋਡ ਜਾਂਦਾ ਉਸੇ ਰੋਡ ਤੇ ਆਪਣਾ ਪਿੰਡ ਆ।
ਹਾਂ ਹਾਂ ਹਾਂ
ਜੀ ਆਇਆਂ ਨੂੰ, ਰਾਤ ਰਵੇ, ਇਹੋ ਜਿਹੀ ਰੋਟੀ ਪਾਣੀ ਆਪਾਂ ਖਾਵਾਂਗੇ, ਉਹ ਜਾਂ ਵੀਰ ਨੂੰ ਖਵਾਵਾਂਗੇ।
ਹੂੰ
ਤੇ ਦੋ ਡੰਗ ਚੋ ਕੇ ਖੜੇ ਦੱਸਾਂ, ਬਾਅਦ ਚ ਕੋਈ ਆਖੇ ਡੰਗਰ ਸਾਹ ਵਾਲੀ ਸ਼ੈ ਆ, ਕੋਈ ਵਾਧਾ ਘਾਟਾ ਹੋ ਜੇ, ਇਹ ਹਾਂ ਹੀ ਲੈ ਉਹਨੇ ਸਾਡੇ ਘਰੇ ਹੋ ਜਾਂਦਾ ਕਿ ਸਾਹ ਵਾਲੀ, ਦੋ ਡੰਗ ਚੋ ਕੇ ਖੜੇ ਤੇ ਫੇਰ ਫਾਇਦਾ।
ਆ ਆ ਹਾਂ, ਚੋਗੇ ਤਸੱਲੀ ਕਰਕੇ ਲੈ, ਨਹੀਂ ਤਸੱਲੀ ਕਰਕੇ।
ਹਾਂਜੀ ਹਾਂਜੀ, ਇਹ ਗੱਲ ਆਪਣਾ ਨੰਬਰ ਹੈ ਪਚਾਨਵੇਂ ਜ਼ੀਰੋ ਤੇਰਾਂ ਛਤਾਲੀ ਇੱਕ ਤੇਰਾਂ।
ਲਓ ਵੀ ਹਾਂ ਠੀਕ ਆ, ਧੰਨਵਾਦ।
ਹਾਂਜੀ ਹਾਂਜੀ ਭਾਜੀ, ਹਰ ਇੱਕ ਨੂੰ ਹਰ ਵੀਡੀਓ 'ਚ ਬੋਲੀਦਾ, ਚੋ ਕੇ ਡੰਗਰ ਖੜੋ, ਚੋ ਕੇ ਖੜੋ।
ਹਾਂ ਸਹੀ ਗੱਲ ਆ, ਬਾਅਦ ਚ ਕੋਈ ਧੋਖਾ ਨਾ ਹੋਵੇ ਕਿਸੇ ਨਾਲ।
ਹੈਂ ਉਹ ਗੱਲ ਆਪਦੇ ਵੱਲੋਂ ਅਸੀਂ ਦਿਲੋਂ ਭਾਜੀ, ਹੁਣ ਉਹ ਗਾਂ ਬੇਸ਼ੱਕ ਭਾਵੇਂ ਵੀਡੀਓ ਉਧਰ ਹੋਗਾ ਦੋ, ਮਾੜੀ ਡਾਊਨ ਹੋ ਗਈ ਆ, ਤੇ ਕਈਆਂ ਨੇ ਬੰਦਿਆਂ ਨੇ ਇਹੋ ਆਖਿਆ ਘੱਲ ਦੇ ਹੀ ਰਿਹਾ ਲੱਦ ਕੇ ਵੀਹ ਹਜ਼ਾਰ ਘੱਲ ਦੇ ਪੈਸੇ ਤੈਨੂੰ ਪਾ ਦਿੰਦੇ, ਮੈਂ ਨਹੀਂ ਪਵਾਉਣੇ, ਧੋਖਾ ਨਹੀਂ ਕਿਸੇ ਨਾਲ ਕਰਨਾ ਤੇ ਹੱਕ ਦਾ।
ਹੂੰ ਮਾੜਾ ਕਾਨੂੰ ਉਹ ਆਪਾਂ ਵਕਾਰ ਬਣਾਉਣਾ ਆਪਦਾ। ਠੀਕ ਹੈ ਹੀਰੇ ਵੀਰੇ, ਮਿਹਰਬਾਨੀ ਬਹੁਤ ਬਹੁਤ।
ਹਾਂਜੀ ਹਾਂਜੀ,
ਸੋ ਬਾਕੀ ਮੇਰੇ ਭਰਾਵਾਂ ਨੂੰ ਅੱਜ ਪੰਜ ਨਗ ਵਿਖਾਤੇ ਆ। ਧੰਨਵਾਦ ਆ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।